ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੈਂਡੀ ਬੰਦਸ਼ ਮੈਂ ਕੋਈ ਨ ਡਿਠਾ, ਤੂੰ ਨਾਨਕ ਮਨ ਭਾਣਾ। ਘੋਲ ਘੁਮਾਈ ਤਿਸ ਮਿੱਤਰ ਵਿਚੋਲੇ, ਜਹ ਮਿਲ ਕੰਤ ਪਛਾਣਾ। ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕੀਤੋਈ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ। ਤਰਸ ਪਿਆ ਮਿਹਰਮਤ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾ ਜੀਵਾ, ਤਨ ਮਨ ਥੀਵੈ ਹਰਿਆ। ਸੋ ਕਹੋ ਢਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਗ ਬਿਲਾਵਲ ਮਹਲਾ ਚੌਥਾ, ਘਰ ਤੀਜਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਉਦਮ ਮਤ ਪ੍ਰਭ ਅੰਤਰ ਜਾਮੀ, ਜਿਉ ਪ੍ਰੇਰੇ ਤਿਉ ਕਰਨਾ। ਜਿਉ ਨਟੂਆ ਤੰਤ ਵਜਾਏ ਤੰਤੀ, ਤਿਉ ਵਾਜੈ ਜੰਤ ਜਨਾ। ਉਦਮ ਮਤ ਪ੍ਰਭ ਅੰਤਰ ਜਾਮੀ, ਜਿਉ ਪ੍ਰੇਰੇ ਤਿਉ ਕਰਨਾ।
ਜਿਉ ਨਟੂਆ ਤੰਤ ਵਜਾਏ ਤੰਤੀ, ਤਿਉ ਵਾਜਹਿ ਜੰਤ ਜਨਾ। ਜਪ ਮਨ ਰਾਮ ਨਾਮ ਰਸਨਾ, ਮਸਤਕ ਲਿਖਤ ਲਿਖੇ ਗੁਰ ਪਾਇਆ, ਹਰ ਹਿਰਦੈ ਹਰ ਵਸਨਾ। ਰਹਾਉ। ਮਾਇਆ ਗ੍ਰਸਤ ਪ੍ਰਮਤ ਪ੍ਰਾਨੀ, ਰਖ ਲੇਵੋ ਜਨ ਆਪਣਾ। ਜਿਉ ਪ੍ਰਹਲਾਦ ਹਰਨਾਕਸ਼ ਗ੍ਰਸਿਓ, ਹਰ ਰਾਖਿਓ ਹਰ ਸਰਨਾ। ਕਵਨ ਕਵਨ ਕੀ ਗਤ ਮਿਤ ਕਹੀਆ, ਹਰ ਕੀਏ ਪਤਤ ਪਵਨਾ। ਓ ਢੋਵੈ ਢੋੜ ਹਾਥ ਚਮ ਚਮਰੇ, ਹਰ ਉਧਰਿਓ ਪਰਿਓ ਸਰਨਾ। ਪ੍ਰਭ ਦੀਨ ਦਇਆਲ ਭਗਤ ਭਵ ਤਾਰਨ, ਹਮ ਪਾਪੀ ਰਾਖ ਪਪਨਾ। ਹਰ ਦਾਸਨ ਦਾਸ ਦਾਸ ਹਮ ਕਹੀਓ, ਜਨ ਨਾਨਕ ਦਾਸ ਦਾਸੰਨਾ। ਪ੍ਰਭ ਦੀਨ ਦਇਆਲ ਭਗਤ ਭਵ ਤਾਰਨ, ਹਮ ਪਾਪੀ ਰਾਖ ਪਪਨਾ। ਹਰ ਦਾਸਨ ਦਾਸ ਦਾਸ ਹਮ ਕਹੀਓ, ਜਨ ਨਾਨਕ ਦਾਸ ਦਾਸੰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ 798 ਤੇ 799 ਅੰਗ ਦੇ ਉੱਤੇ ਸੁਭਾਇਮਾਨ।
ਰਾਗ ਬਿਲਾਵਲ ਮਹੱਲਾ ਚੌਥਾ ਘਰ ਤੀਜਾ। ਬਿਲਾਵਲ ਰਾਗ ਦੇ ਵਿੱਚ ਚੌਥੇ ਪਾਤਸ਼ਾਹ ਸੋਢੀ ਸੁਲਤਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਇਹ ਸ਼ਬਦ ਜਿਹੜਾ ਹੈ ਬਿਲਾਵਲ ਰਾਗ ਦੇ ਵਿੱਚ ਉਚਾਰਨ ਕੀਤਾ ਗਿਆ। ਘਰ ਤੀਜਾ, ਤੀਸਰੇ ਘਰ ਸੁਰਤਾਲ ਦੇ ਵਿੱਚ ਗਾਉਣ ਦੀ ਕੀਰਤਨੀਆਂ ਨੂੰ ਹਦਾਇਤ ਕੀਤੀ ਗੁਰੂ ਰਾਮਦਾਸ ਮਹਾਰਾਜ ਜੀ ਨੇ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਕਿ ਪਰਮਾਤਮਾ ਇੱਕ ਹੈ, ਉਹਨੂੰ ਰਾਮ ਕਹਿ ਲੋ, ਅੱਲਾ ਕਹਿ ਲੋ, ਵਾਹਿਗੁਰੂ ਕਹਿ ਲੋ, ਭਗਵਾਨ ਕਹਿ ਲੋ। ਸਤਿਗੁਰ ਪ੍ਰਸਾਦ, ਜਦੋਂ ਸਤਿਗੁਰੂ ਦੀ ਸਾਡੇ ਤੇ ਕਿਰਪਾ ਹੋ ਜਾਣੀ ਹੈ, ਉਦੋਂ ਉਹ ਪਰਮਾਤਮਾ ਜਿਹੜਾ, ਉਹ ਵਾਹਿਗੁਰੂ ਜਿਹੜਾ ਹੈ, ਉਹ ਅੱਲਾ ਜਿਹੜਾ ਹੈ, ਉਦੋਂ ਸਾਡੇ ਅੰਦਰੋਂ ਹਿਰਦੇ ਦੇ ਵਿੱਚੋਂ ਹੀ ਪ੍ਰਗਟ ਹੋ ਜਾਣਾ। ਅੱਜ ਗੁਰੂ ਰਾਮਦਾਸ ਮਹਾਰਾਜ ਸਾਨੂੰ ਕੀ ਸਮਝਾ ਰਹੇ ਹੈ? ਉਦਮ ਮਤ ਪ੍ਰਭ ਅੰਤਰਜਾਮੀ, ਜਿਉ ਪ੍ਰੇਰੇ ਤਿਉ ਕਰਨਾ। ਅੰਤਰਜਾਮੀ ਦਾ ਭਾਵ ਹੁੰਦਾ ਜਿਹੜਾ ਸਾਡੇ ਅੰਦਰ ਦੀਆਂ ਜਾਣਦਾ ਪਰਮਾਤਮਾ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਜਿਹੜਾ ਸਾਡੇ ਅੰਦਰ ਦੀਆਂ ਜਾਣਦਾ ਉਹ ਅੰਤਰਜਾਮੀ ਦੀ ਗੱਲ ਕਰਦੇ ਆ ਗੁਰੂ ਸਾਹਿਬ। ਉਦਮ ਮਤ ਪ੍ਰਭ ਅੰਤਰਜਾਮੀ, ਜਿਉ ਪ੍ਰੇਰੇ ਤਿਉ ਕਰਨਾ। ਕਹਿੰਦੇ ਜਿਵੇਂ ਪ੍ਰਮਾਤਮਾ ਉਹ ਵਾਹਿਗੁਰੂ ਜਿਹੜਾ ਅੰਤਰਜਾਮੀ ਹੈ, ਜਿਵੇਂ ਜਿਵੇਂ ਸਾਨੂੰ ਪ੍ਰੇਰਨਾ ਕਰਦਾ ਉਵੇਂ ਉਵੇਂ ਅਸੀਂ ਕਰਦੇ ਆ। ਪ੍ਰੇਰਨਾ ਉਹ ਤਾਂ ਕਰੂਗਾ ਜੇ ਉਹਦੇ ਕੋਲ ਆਵਾਂਗੇ। ਹੁਣ ਜਿਵੇਂ ਸਕੂਲ ਦੇ ਵਿੱਚ ਬੱਚੇ ਜਾਂਦੇ ਆ ਨਾ, ਜਿਹੜੇ ਬੱਚੇ ਸਕੂਲ ਦੇ ਵਿੱਚ ਗਏ, ਉਹਨਾਂ ਨੇ ਟੀਚਰ ਨੇ ਜੋ ਪੜ੍ਹਾਇਆ ਉਹਨਾਂ ਨੇ ਸਮਝਿਆ, ਫਿਰ ਉਸੇ ਤਰ੍ਹਾਂ ਹੀ ਉਹ ਕਰਨ ਲੱਗ ਜਾਂਦੇ ਆ। ਜੇ ਅਸੀਂ ਗੁਰੂ ਦੇ ਕੋਲ ਆਵਾਂਗੇ ਨਾ, ਤਾਂ ਗੁਰੂ ਨੇ ਸਾਨੂੰ ਪ੍ਰੇਰਨਾ ਦੇਣੀ ਹੈ, ਫਿਰ ਅਸੀਂ ਉਹ ਰਸਤੇ ਤੇ ਤੁਰਾਂਗੇ। ਪ੍ਰੇਰਨਾ ਤਾਂ ਮਿਲਣੀ ਹੈ ਜੇ ਆਵਾਂਗੇ। ਜੇ ਆਵਾਂਗੇ ਨਹੀਂ, ਇੱਥੇ ਕਈ ਇਹ ਵੀ ਕਹਿ ਦਿੰਦੇ ਆ ਕਿ ਜਿਵੇਂ ਪਰਮਾਤਮਾ ਤੋਰਦਾ ਬਸ ਉਸੇ ਤਰ੍ਹਾਂ ਹੀ ਤੁਰੀ ਜਾਂਦੇ ਆ। ਜੇ ਅਸੀਂ ਆਵਾਂਗੇ ਨਾ, ਅਸਲ ਰਸਤਾ ਤਾਂ ਫੇਰ ਹੀ ਮਿਲਣਾ ਨਾ। ਉਦਮ ਮਤ ਪ੍ਰਭ ਅੰਤਰਜਾਮੀ, ਜਿਉ ਪ੍ਰੇਰੈ ਤਿਉ ਕਰਨਾ। ਉਹ ਪ੍ਰਮਾਤਮਾ ਨੇ ਸਾਨੂੰ ਚੰਗੀ ਮੱਤ ਦੇ ਦੇਣੀ ਹੈ। ਫਿਰ ਜਦੋਂ ਚੰਗੀ ਮੱਤ ਮਿਲ ਗਈ, ਫਿਰ ਉਸ ਮੱਤ ਦੇ ਹਿਸਾਬ ਦੇ ਨਾਲ ਅਸੀਂ ਚੱਲਾਂਗੇ। ਹੁਣ ਸਾਡੇ ਕੋਲੇ ਮੱਤ ਨਹੀਂ ਹੈ, ਹੁਣ ਅਸੀਂ ਆਪਣੀ ਮੱਤ ਦੇ ਨਾਲ ਚੱਲਦੇ ਹਾਂ, ਫਿਰ ਅਸੀਂ ਗੁਰੂ ਦੀ ਮੱਤ ਨਾਲ ਚੱਲਾਂਗੇ। ਗੁਰਮੱਤ ਹੋ ਜੂਗੀ ਸਾਡੇ ਕੋਲ, ਉਦੋਂ ਫਿਰ ਜਿਉਂ-ਜਿਉਂ ਪ੍ਰਮਾਤਮਾ, ਜਿਉਂ-ਜਿਉਂ ਗੁਰੂ ਸਾਨੂੰ ਤੋਰਦਾ, ਜਿਉਂ-ਜਿਉਂ ਅਸੀਂ ਅੱਗੇ ਅੱਗੇ ਤੁਰੀ ਜਾਵਾਂਗੇ। ਜਿਉ ਨਟੂਆ ਤੰਤ ਵਜਾਏ ਤੰਤੀ, ਤਿਉ ਵਾਜਹਿ ਜੰਤ ਜਨਾ। ਜਿਵੇਂ ਕਹਿੰਦੇ ਇੱਕ ਖੇਡ ਕਰਨ ਵਾਲਾ ਕੋਈ ਆਉਂਦਾ ਹੈ ਨਾ, ਨਟੂਆ ਦਾ ਭਾਵ ਹੁੰਦਾ ਬਾਜੀਗਰ ਵੀ ਕਹਿ ਲੋ, ਤਮਾਸ਼ਾ ਕਰਨ ਵਾਲੇ ਵੀ ਕਹਿ ਲੋ। ਜਿਵੇਂ ਉਹ ਸਾਜ਼ ਵਜਾਉਂਦੇ ਆ ਨਾ, ਜੇ ਉਹਨਾਂ ਕੋਲ ਕੋਈ ਪਸ਼ੂ ਪੰਛੀ ਰੱਖੇ ਹੋਏ ਆ, ਉਹ ਉਸੇ ਤਰ੍ਹਾਂ ਹੀ ਨੱਚਦੇ ਆ। ਹੁਣ ਅਸੀਂ ਮਾਇਆ ਦੇ ਵਿੱਚ ਉਸੇ ਤਰ੍ਹਾਂ ਹੀ ਨੱਚਦੇ ਆ ਜਿਵੇਂ ਮਾਇਆ ਸਾਨੂੰ ਨਚਾ ਰਹੀ ਆ। ਬਸ ਜਿਵੇਂ ਕਹਿੰਦੇ ਉਹ ਨੱਚਣ ਲੱਗ ਜਾਂਦੇ ਆ, ਜਿਵੇਂ ਉਹ ਤੰਤ ਵੱਜਦਾ, ਨਟੂਆ ਤੰਤ ਵਜਾਏ ਤੰਤੀ, ਤੰਤੀ ਸਾਜ਼ਾਂ ਨੂੰ ਕਹਿੰਦੇ ਆ। ਤੰਤੀ ਸਾਜ਼ ਜਦੋਂ ਵੱਜਦੇ ਆ ਫਿਰ ਉਸੇ ਤਰ੍ਹਾਂ ਹੀ ਬੰਦਾ ਵੱਜਣ ਲੱਗ ਜਾਂਦਾ, ਉਸੇ ਤਰ੍ਹਾਂ ਹੀ ਤੁਰਨ ਲੱਗ ਜਾਂਦਾ ਜਿਵੇਂ ਜਿਵੇਂ ਸਾਜ਼ ਵੱਜਦਾ। ਜਿਹੜਾ ਬੰਦਾ ਸਾਜ਼ਾਂ ਦੇ ਨਾਲ ਕੀਰਤਨ ਕਰਦਾ, ਉਹ ਜੇ ਕਿਸੇ ਨੂੰ ਕੀਰਤਨ ਕਰਦਿਆਂ ਨੂੰ ਸੁਣੇ ਨਾ, ਉਹਦੇ ਹੱਥ ਆਪਣੇ ਆਪ ਚੱਲਦੇ ਆ ਕਿ ਦੂਸਰਾ ਬੰਦਾ ਕੀਰਤਨ ਕਰ ਰਿਹਾ, ਹੱਥ ਉਹਦੇ ਵੀ ਚੱਲਦੇ ਆ। ਇਸੇ ਤਰ੍ਹਾਂ ਹੀ ਕਹਿੰਦੇ ਜਦੋਂ ਅਸੀਂ ਉਹ ਲਾਈਨ ਦੇ ਵਿੱਚ ਆਵਾਂਗੇ ਫਿਰ ਸਾਡੇ ਅੰਦਰ ਨੂੰ ਉਹ ਮੱਤ ਮਿਲ ਜਾਂਦੀ ਹੈ, ਫਿਰ ਅਸੀਂ ਉਹ ਰਸਤੇ ਤੇ ਤੁਰਨਾ ਸ਼ੁਰੂ ਕਰ ਦਾਂਗੇ। ਪਰ ਹੋਣਾ ਕਦੋਂ ਹੈ? ਜਦੋਂ ਗੁਰੂ ਸਾਹਿਬ ਕਹਿੰਦੇ, ਗੁਰੂ ਰਾਮਦਾਸ ਮਹਾਰਾਜ ਕਹਿੰਦੇ ਜਪ ਮਨ ਰਾਮ ਨਾਮ ਰਸਨਾ। ਕਹਿੰਦੇ ਰਸਨਾ ਦੇ ਨਾਲ ਉਹ ਪਰਮਾਤਮਾ ਦਾ ਨਾਮ ਜਪਣਾ ਪੈਣਾ। ਜਪ ਮਨ ਰਾਮ ਨਾਮ ਰਸਨਾ। ਕਹਿੰਦੇ ਇਹ ਨਹੀਂ ਹੈ ਕਿ ਅਸੀਂ ਕਦੇ ਗੁਰਦੁਆਰਾ ਸਾਹਿਬ ਨਹੀਂ ਆਏ, ਕਦੇ ਮੰਦਰ ਨਹੀਂ ਆਏ, ਕਦੇ ਮਸਜਿਦ ਨਹੀਂ ਗਏ ਤੇ ਬੰਦਾ ਕਹੇ ਕਿ ਮੈਂ ਤੇ ਤਰ ਜਾਣਾ। ਗੁਰੂ ਸਾਹਿਬ ਕਹਿੰਦੇ ਭੁਲੇਖਾ, ਜਪ ਮਨ, ਆ ਮਨ ਨੂੰ ਸੰਬੋਧਨ ਹੋ ਕੇ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਜਪਣਾ ਪੈਣਾ। ਜਿਉਂ-ਜਿਉਂ ਜਪੇਗਾ, ਜਿਉਂ-ਜਿਉਂ ਜਪੇਗਾ ਰਾਮ ਨਾਮ ਰਸਨਾ, ਆ ਜੀਭ ਦੇ ਨਾਲ ਉਹ ਪਰਮਾਤਮਾ ਦਾ ਨਾਮ ਜਪਦਾ ਰਹੇਗਾ, ਵਾਹਿਗੁਰੂ ਵਾਹਿਗੁਰੂ ਅੱਲਾ ਅੱਲਾ ਕਹਿੰਦਾ ਰਹੇਗਾ। ਫਿਰ ਕਹਿੰਦੇ ਭਾਗ ਚੰਗੇ ਬਣ ਜਾਂਦੇ ਐ। ਫਿਰ ਅੱਗੇ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਮਸਤਕ ਲਿਖਤ ਲਿਖੇ ਗੁਰ ਪਾਇਆ, ਹਰ ਹਿਰਦੈ ਹਰ ਵਸਨਾ। ਕਹਿੰਦੇ ਜਿਹੜਾ ਮਸਤਕ ਤੇ ਲਿਖਿਆ ਹੁੰਦਾ ਫਿਰ ਉਹ ਉਗੜ ਜਾਂਦਾ। ਜਿਵੇਂ ਬੀਜ ਧਰਤੀ ਦੇ ਵਿੱਚ ਪਾਇਆ ਜਾਂਦਾ, ਧਰਤੀ ਦੇ ਵਿੱਚ ਜਿੱਦੇ ਬੀਜ ਪਾਉਂਦੇ ਆ ਉਦਾਂ ਹੀ ਥੋੜਾ ਉਹ ਹਰਾ ਹੋ ਜਾਂਦਾ, ਉਸੇ ਦਿਨ ਥੋੜਾ ਪੁੰਗਰੇ ਆਉਂਦਾ। ਜੇ ਉਹ 10 ਦਿਨਾਂ ਬਾਅਦ 20 ਦਿਨਾਂ ਬਾਅਦ ਉਹ ਧਰਤੀ ਦੇ ਵਿੱਚੋਂ ਬੀਜ ਬਾਹਰ ਨਿਕਲਦਾ ਹੈ, ਫਿਰ ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਉਸੇ ਦਿਨ ਉਹਦੇ ਤੇ ਫੁੱਲ ਲੱਗ ਜਾਣ। ਨਹੀਂ, ਫੁੱਲ ਲੱਗਣ ਵਾਸਤੇ ਟਾਈਮ ਲੱਗਦਾ। ਫਿਰ ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਜਿੱਦੇ ਫੁੱਲ ਲੱਗੇ ਉਸੇ ਦਿਨ ਹੀ ਫਲ ਲੱਗ ਜਾਣ, ਫਲ ਲੱਗਣ ਵਾਸਤੇ ਫਿਰ ਟਾਈਮ ਲੱਗਣਾ। ਕਈ ਦਰਖਤ ਐਸੇ ਹੁੰਦੇ ਜਿਨ੍ਹਾਂ ਨੂੰ ਸਾਲ ਬਾਅਦ ਫਲ ਆ ਜਾਂਦਾ, ਕਈ ਐਸੇ ਹੁੰਦੇ ਜਿਹਨਾਂ ਨੂੰ 2 ਸਾਲ ਲੱਗ ਜਾਂਦੇ, ਕਈ ਐਸੇ ਹੁੰਦੇ ਜਿਨ੍ਹਾਂ ਨੂੰ 50 ਸਾਲ ਵੀ ਲੱਗ ਜਾਂਦੇ ਆ। ਇਮਲੀ ਦਾ ਜਿਹੜਾ ਬੂਟਾ ਹੁੰਦਾ ਨਾ ਇਮਲੀ ਦਾ, ਉਹਨੂੰ 50 ਸਾਲ ਬਾਅਦ ਕਹਿੰਦੇ ਫਲ ਲੱਗਦਾ, ਪਹਿਲਾਂ ਫਲ ਨਹੀਂ ਲੱਗਦਾ। ਕਿਉਂਕਿ ਗੁਰੂ ਸਾਹਿਬ ਇੱਥੇ ਸਾਨੂੰ ਕਹਿੰਦੇ ਆ ਕਿ ਮਸਤਕ ਤੇ ਜੋ ਲਿਖਿਆ ਨਾ, ਜੇ ਗੁਰੂ ਦੇ ਕੋਲ ਆਉਂਦਾ ਰਵੇਗਾ, ਆਉਂਦਾ ਰਵੇਗਾ, ਉਹ ਮਸਤਕ ਦੇ ਭਾਗ ਉਗੜ ਜਾਣਗੇ। ਮਸਤਕ ਲਿਖਤ ਲਿਖੇ ਗੁਰ ਪਾਇਆ, ਹਰ ਹਿਰਦੈ ਹਰ ਵਸਨਾ। ਕਹਿੰਦੇ ਪਰਮਾਤਮਾ ਤੇਰੇ ਹਿਰਦੇ ਦੇ ਵਿੱਚ ਉਹਦੇ ਵਸ ਜਾਣਾ, ਜਿੱਦੇ ਤੂੰ ਪਰਮਾਤਮਾ ਦਾ ਨਾਮ ਜਪਦਾ ਰਵੇਂਗਾ, ਜਪਦਾ ਰਵੇਂਗਾ, ਮੱਥੇ ਦੇ ਭਾਗ ਤੇਰੇ ਖਿੜ ਜਾਣਗੇ, ਉਗੜ ਜਾਣਗੇ। ਹੁਣ ਕਈਆਂ ਨੇ ਇਹ ਵੀ ਕਿਹਾ ਕਿ ਜਦੋਂ ਅਸੀਂ ਜੰਮੇ ਆ ਉਦੋਂ ਸਾਰਾ ਕੁਝ ਲਿਖ ਕੇ ਆਇਆ। ਗੁਰੂ ਸਾਹਿਬ ਗੁਰਬਾਣੀ ਦੇ ਵਿੱਚ ਕਹਿੰਦੇ ਆ ਕਿ ਦਿਨ ਰਾਤ ਕਮਾਇੜੋ ਸੋ ਆਇਓ ਮਾਥੈ। ਕਹਿੰਦੇ ਜਿਹੜਾ ਦਿਨ ਤੇ ਰਾਤ ਤੁਸੀਂ ਕਰਮ ਕਰੋਗੇ ਨਾ, ਉਹੀ ਤੇਰੇ ਮੱਥੇ ਦੇ ਭਾਗ ਬਣਨਗੇ। ਜਿਹੜੇ ਗੁਰਦੁਆਰਾ ਸਾਹਿਬ ਆਉਂਦੇ ਐ, ਗੁਰੂ ਦੀ ਬਾਣੀ ਪੜ੍ਹਦੇ ਐ, ਗੁਰੂ ਦੀ ਬਾਣੀ ਸੁਣਦੇ ਐ, ਉਹਨਾਂ ਦੇ ਭਾਗ ਚੰਗੇ ਬਣ ਜਾਣਗੇ। ਜਿਹੜਿਆਂ ਦਾ ਮੂੰਹ ਠੇਕੇ ਵੱਲ ਨੂੰ ਹੋ ਗਿਆ, ਉਹ ਦਾਰੂਆਂ ਪੀਂਦੇ ਨੇ, ਸ਼ਰਾਬਾਂ ਪੀਂਦੇ ਨੇ, ਉਹਨਾਂ ਦੇ ਭਾਗ ਥੋੜਾ ਫਿਰ ਆਪਾਂ ਕਹਾਂਗੇ ਚੰਗੇ ਬਣਨਗੇ, ਕਿਉਂਕਿ ਉਹਨਾਂ ਦੇ ਭਾਗ ਜਿੱਦਾਂ ਉਹ ਲਿਖ ਰਹੇ ਆ ਉਦਾਂ ਦੇ ਬਣ ਗਏ। ਜਿੱਦਾਂ ਦੇ ਗੁਰਦੁਆਰੇ ਆਉਣ ਵਾਲਿਆਂ ਦੇ, ਗੁਰਦੁਆਰੇ ਵਾਲਿਆਂ ਦੇ ਉਹ ਚੰਗੇ ਬਣ ਗਏ। ਬਸ ਇੱਥੇ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਮਸਤਕ ਲਿਖੇ ਗੁਰ ਪਾਇਆ, ਹਰ ਹਿਰਦੈ ਹਰ ਵਸਨਾ। ਉਹਨੇ ਫਿਰ ਗੁਰੂ ਨੇ ਲੇਖ ਲਿਖ ਦੇਣੇ ਆ, ਚੰਗੇ ਲਿਖ ਦੇਣੇ ਆ ਮਸਤਕ ਦੇ ਉੱਤੇ। ਰਹਾਓ। ਮਾਇਆ ਗ੍ਰਸਤ ਭਰਮਤ ਹੈ ਪ੍ਰਾਨੀ, ਰਖ ਲੇਵੋ ਜਨ ਆਪਣਾ। ਅਸੀਂ ਅਰਦਾਸ ਕਰੀਏ ਸੱਚੇ ਪਾਤਸ਼ਾਹ, ਅਸੀਂ ਮਾਇਆ ਦੇ ਵਿੱਚ ਖੱਚਤ ਆ, ਕਦੇ ਇੱਧਰ ਭੱਜਦੇ ਫਿਰਦੇ ਆ, ਕਦੇ ਇੱਧਰ ਭੱਜਦੇ ਫਿਰਦੇ ਆ, ਪਰ ਸਾਡੇ ਤੇ ਕਿਰਪਾ ਕਰਿਓ, ਸਾਨੂੰ ਆਪਣੇ ਨਾਲ ਰੱਖ ਲਿਓ ਸੱਚੇ ਪਾਤਸ਼ਾਹ। ਮਾਇਆ ਗ੍ਰਸਤ ਭਰਮਤ ਹੈ ਪ੍ਰਾਨੀ, ਮਾਇਆ ਦੇ ਵਿੱਚ ਖੱਚਤ ਹੋਏ ਪਏ ਆ, ਕਦੇ ਇੱਧਰ ਨੂੰ ਭੱਜਦੇ ਆ, ਕਦੇ ਇੱਧਰ ਨੂੰ ਭੱਜਦੇ ਆ, ਰੱਖ ਲੇਵੋ ਜਨ ਆਪਣਾ। ਅਸੀਂ ਤੇਰੇ ਦਾਸ ਬਣ ਗਏ ਸੱਚੇ ਪਾਤਸ਼ਾਹ ਜੀ, ਸਾਨੂੰ ਆਪਣੇ ਚਰਨਾਂ ਦੇ ਵਿੱਚ ਰੱਖ ਲਿਓ। ਕਿਵੇਂ ਰੱਖਣਗੇ? ਜਿਉ ਪ੍ਰਹਿਲਾਦ ਹਰਨਾਕਸ਼ ਗਰਸਿਓ, ਹਰ ਰਾਖਿਓ ਹਰ ਜਸਰਨਾ। ਕਹਿੰਦੇ ਜਿਵੇਂ ਪ੍ਰਹਿਲਾਦ ਨੂੰ ਉਹਦਾ ਪਿਓ ਹਰਨਾਕਸ਼ ਮਾਰਨ ਤੇ ਤੁਲ ਗਿਆ, ਉਹਦੀ ਭੂਆ ਵੀ ਉਹਨੂੰ ਮਾਰਨ ਤੇ ਤੁਲ ਗਈ, ਤੇ ਗੁਰੂ ਸਾਹਿਬ ਦੀ ਸ਼ਰਨ ਚ ਆ ਗਿਆ। ਬਾ ਗੁਰੂ ਨੇ ਫਿਰ ਆਪਣਾ ਬਣਾ ਲਿਆ। ਜਿਉ ਪ੍ਰਹਿਲਾਦ ਹਰਨਾਕਸ਼ ਗਰਸਿਓ, ਹਰ ਰਾਖਿਓ ਹਰ ਸਰਨਾ। ਜਦੋਂ ਰਹਿਰਾਸ ਸਾਹਿਬ ਦਾ ਪਾਠ ਹੁੰਦਾ ਉਦੋਂ ਵੀ ਪੜਿਆ ਜਾਂਦਾ ਨਾ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ, ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ, ਅਹੰਕਾਰੀਆਂ ਨਿੰਦਕ ਪਿੱਠ ਦੇ ਨਾਮ ਦਿਓ ਮੁਖ ਲਾਇਆ। ਜਨ ਨਾਨਕ ਐਸਾ ਹਰ ਸੇਵਿਆ, ਅੰਤ ਲਏ ਛਡਾਇਆ। ਕਿਉਂਕਿ ਜਦੋਂ ਅਸੀਂ ਪਰਮਾਤਮਾ ਦੀ ਸ਼ਰਨ ਚ ਆ ਜਾਂਗੇ, ਪਰਮਾਤਮਾ ਨੇ ਫਿਰ ਜਿਹੜੇ ਸਾਡੇ ਅੰਦਰ ਮਾੜਾ ਵੀ ਚੱਲ ਰਿਹਾ, ਹਰਨਾਕਸ਼ ਵਰਗੇ ਅਸੀਂ ਬਣੇ ਹੋਏ ਆ, ਸਾਨੂੰ ਹਰਨਾਕਸ਼ ਵਰਗਿਆਂ ਨੂੰ ਵੀ ਪ੍ਰਹਿਲਾਦ ਵਰਗੇ ਬਣਾ ਦੇਣਾ। ਕਿਉਂਕਿ ਪ੍ਰਹਿਲਾਦ ਦਾ ਨਾਂ ਗੁਰਬਾਣੀ ਦੇ ਵਿੱਚ ਕਈ ਵਾਰੀ ਆਇਆ, ਨਾਮ ਜਪੋ ਜੀ ਐਸੇ ਐਸੇ ਧਰੂ ਪ੍ਰਹਲਾਦ ਜਪਿਓ ਹਰ ਜੈਸੇ। ਕਹਿੰਦੇ ਜਿਵੇਂ ਧਰੂ ਤੇ ਪ੍ਰਹਲਾਦ ਨੇ ਨਾਮ ਜਪਿਆ, ਉਵੇਂ ਕਹਿੰਦੇ ਤੁਸੀਂ ਵੀ ਜਪੋ। ਛੋਟੀ ਛੋਟੀ ਉਮਰ ਦੇ ਵਿੱਚ ਉਹਨਾਂ ਨੇ ਪਰਮਾਤਮਾ ਨੂੰ ਪਾ ਲਿਆ। ਇੱਥੇ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਜਿਉ ਪ੍ਰਹਲਾਦ ਹਰਨਾਕਸ਼ ਗਰਸਿਓ, ਹਰ ਰਾਖਿਓ ਹਰ ਸਰਨਾ। ਅਸੀਂ ਸੱਚੇ ਪਾਤਸ਼ਾਹ ਤੁਹਾਡੀ ਸ਼ਰਨ ਚ ਆ ਗਏ ਆ, ਹੁਣ ਸਾਨੂੰ ਰੱਖ ਲਿਓ। ਕਵਨ ਕਵਨ ਕੀ ਗਤ ਮਿੱਤ ਕਹੀਐ, ਹਰ ਕੀਏ ਪਤਿਤ ਪਵੰਨਾ। ਸੱਚੇ ਪਾਤਸ਼ਾਹ ਮੈਂ ਕਿਹੜੇ ਕਿਹੜੇ ਦਿਨਾਂ ਦੀ ਗੱਲ ਕਰਾਂ, ਕਿਹੜੇ ਕਿਹੜੇ ਯੁੱਗ ਦੀ ਗੱਲ ਕਰਾਂ, ਕਦੋਂ ਕਦੋਂ ਦੀ ਮੈਂ ਗੱਲ ਕਰਾਂ। ਕਵਨ ਕਵਨ ਕੀ ਗਤ ਮਿੱਤ ਕਹੀਐ, ਹਰ ਕੀਏ ਪਤਿਤ ਪਵੰਨਾ। ਜਿਹੜੇ ਮੇਰੇ ਵਰਗੇ ਪਤਿਤ ਲੋਕ ਸੀ, ਜਿਹੜੇ ਮਾਇਆ ਦੇ ਵਿੱਚ ਖੱਚਤ, ਜਿਹੜੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਵਿੱਚ ਖੱਚਤ, ਉਹਨਾਂ ਨੂੰ ਵੀ ਤੁਸੀਂ ਨੇ ਪਵੰਨਾ ਪਵਿੱਤਰ ਕਰਤਾ। ਸੱਚੇ ਪਾਤਸ਼ਾਹ ਜੀ ਮੈਂ ਕਿਹਦੀ ਕਿਹਦੀ ਗੱਲ ਕਰਾਂ, ਇੱਥੇ ਤੇ ਹਜ਼ਾਰਾਂ ਲੋਕ ਨੇ ਜਿਹੜੇ ਤੁਹਾਡੀ ਸ਼ਰਨ ਚ ਆ ਕੇ ਉਹ ਮਾੜਿਆਂ ਭਾਗਾਂ ਵਾਲੇ ਚੰਗੇ ਭਾਗਾਂ ਵਾਲੇ ਬਣ ਗਏ, ਜਿਹੜੇ ਤੇਰੀ ਸ਼ਰਨ ਚ ਆ ਗਏ ਸੱਚੇ ਪਾਤਸ਼ਾਹ ਜੀ। ਗੁਰੂ ਰਾਮਦਾਸ ਮਹਾਰਾਜ ਅੱਗੇ ਕਹਿੰਦੇ ਆ, ਉਹ ਢੋਵੈ ਢੋਰ ਹਾਥ ਚਮ ਚਮਰੇ, ਹਰ ਉਧਰਿਓ ਪਰਿਓ ਸਰਨਾ। ਇੱਥੇ ਭਗਤ ਰਵਿਦਾਸ ਜੀ ਗੱਲ ਉਹਨਾਂ ਦੀ ਗੱਲ ਕਰਦੇ ਆ। ਭਗਤ ਰਵਿਦਾਸ ਜੀਆਂ ਦਾ ਜਨਮ ਜਿਹੜਾ ਸੀ ਚਮਾਰਾਂ ਦੇ ਘਰ ਦਾ ਸੀ। ਇੱਥੇ ਗੁਰੂ ਰਾਮਦਾਸ ਮਹਾਰਾਜ ਜੀ ਨੇ ਵੀ ਕਿਹਾ, ਉਹ ਢੋਵੈ ਢੋਰ ਹਾਥ ਚਮ ਚਮਰੇ। ਕਹਿੰਦੇ ਉਹ ਚਮਾਰਾਂ ਦੇ ਘਰ ਦਾ ਜੰਮਿਆ ਹੋਇਆ ਪੁੱਤ, ਕਹਿੰਦੇ ਹਰ ਟਾਈਮ ਹੱਥ ਦੇ ਵਿੱਚ ਚਮੜਾ ਹੀ ਰਹਿੰਦਾ ਸੀ, ਕਿਉਂਕਿ ਮਰੇ ਹੋਏ ਪਸ਼ੂ ਢੋਂਦਾ ਸੀ। ਕਦੇ ਇੱਧਰੋਂ ਢੋਣ ਵਗ ਗਿਆ, ਕਦੇ ਉੱਧਰੋਂ ਲਿਆਉਣ ਵਗ ਗਿਆ, ਬਸ ਸਾਰਾ ਦਿਨ ਇਹੀ ਕੰਮ ਰਹਿੰਦਾ ਸੀ। ਕਹਿੰਦੇ ਜਦੋਂ ਉਹ ਬੰਦੇ ਵੀ ਪਰਮਾਤਮਾ ਦੇ ਨਾਲ ਜੁੜ ਕੇ ਭਵ ਸਾਗਰ ਤੋਂ ਪਾਰ ਹੋ ਗਏ, ਉਹਨਾਂ ਦੇ ਸਿਰ ਦੇ ਉੱਤੇ ਵੀ ਛਤਰ ਝੁੱਲ ਗਿਆ। ਉਹ ਢੋਵੈ ਢੋਰ ਹਾਥ ਚਮ ਚਮਰੇ, ਹਰ ਉਧਰਿਓ ਪਰਿਓ ਸਰਨਾ। ਉਹ ਵੀ ਸੱਚੇ ਪਾਤਸ਼ਾਹ ਇਸ ਭਵ ਸਾਗਰ ਤੋਂ, ਇਸ ਸੰਸਾਰ ਤੋਂ, ਭਵ ਸਾਗਰ ਤੋਂ ਉਧਰ ਗਏ। ਕਦੋਂ ਉਧਰੇ? ਪਰਿਓ ਸਰਨਾ, ਜਦੋਂ ਤੇਰੀ ਸ਼ਰਨ ਚ ਆ ਗਏ, ਉਹ ਵੀ ਭਗਤ ਰਵਿਦਾਸ ਜੀ ਵਰਗੇ ਵੀ ਇਸ ਸੰਸਾਰ ਤੋਂ, ਭਵ ਸਾਗਰ ਤੋਂ ਪਾਰ ਹੋ ਗਏ। ਪ੍ਰਭ ਦੀਨ ਦਿਆਲ ਭਗਤ ਭਵ ਤਾਰਨ, ਹਮ ਪਾਪੀ ਰਾਖ ਪਪਨਾ। ਸੱਚੇ ਪਾਤਸ਼ਾਹ ਅਸੀਂ ਕੰਗਾਲ ਹਾਂ, ਅਸੀਂ ਮੰਗਤੇ ਹਾਂ, ਅਸੀਂ ਭਿਖਾਰੀ ਹਾਂ। ਪ੍ਰਭ ਦੀਨ, ਦੀਨ ਦਾ ਭਾਵ ਹੁੰਦਾ ਮੰਗਤਾ, ਕੰਗਾਲ, ਤੇ ਦਇਆਲ ਦਾ ਭਾਵ ਹੁੰਦਾ ਦਿਆਲੂ ਬੰਦਾ, ਤੇ ਗੁਰੂ ਸਾਹਿਬ ਸਾਡੇ ਦਿਆਲੂ ਨੇ। ਪ੍ਰਭ ਦੀਨ ਦਿਆਲ ਭਗਤ ਭਵ ਤਾਰਨ, ਸੱਚੇ ਪਾਤਸ਼ਾਹ ਸਾਡੇ ਤੇ ਤੁਸੀਂ ਇੰਨੀ ਕਿਰਪਾ ਕੀਤੀ, ਸਾਡੇ ਦੀਨਾਂ ਦੇ ਉੱਤੇ ਕਿਰਪਾਲਤਾ ਕੀਤੀ ਤੇ ਇਸ ਭਵ ਸਾਗਰ ਤੋਂ ਭਗਤਾਂ ਨੂੰ ਵੀ ਤਾਰਨ ਕਰਤਾ। ਹਮ ਪਾਪੀ ਰਾਖ ਪਪਨਾ। ਸੱਚੇ ਪਾਤਸ਼ਾਹ ਅਸੀਂ ਪਾਪੀ ਆ, ਸਾਨੂੰ ਵੀ, ਅਸੀਂ ਵੀ ਤੇਰੀ ਸ਼ਰਨ ਚ ਆ ਗਏ, ਸਾਨੂੰ ਵੀ ਪਾਰ ਲੰਘਾ ਦੇ।
ਜੇ ਅਸੀਂ ਸ਼ਰਨ ਚ ਆ ਜਾਂਗੇ ਨਾ, ਜਿੰਨਾ ਮਰਜ਼ੀ ਕੋਈ ਬੰਦਾ ਪਾਪੀ ਹੈ, ਜਿੰਨਾ ਮਰਜ਼ੀ ਪਖੰਡੀ ਹੈ, ਜਿੰਨਾ ਮਰਜ਼ੀ ਕੋਈ ਹੈ, ਪਰ ਇੱਕ ਵਾਰ ਆ ਕੇ ਗੁਰੂ ਸਾਹਿਬ ਨੂੰ ਕਹਿ ਦੇ, ਸੱਚੇ ਪਾਤਸ਼ਾਹ ਅੱਜ ਤੋਂ ਬਾਅਦ ਕੋਈ ਮਾੜਾ ਕੰਮ ਨਹੀਂ ਕਰਾਂਗਾ, ਪਰ ਅੱਜ ਤੱਕ ਜੋ ਹੋ ਗਿਆ ਬਸ ਉਹਨਾਂ ਨੂੰ ਭੁਲਾ ਦਿਓ। ਗੁਰੂ ਸਾਹਿਬ ਉਹਨਾਂ ਸਾਰਿਆਂ ਤੇ ਕਾਂਟਾ ਮਾਰ ਦਿੰਦੇ ਆ ਕਿ ਅੱਜ ਤੋਂ ਬਾਅਦ ਮਾੜਾ ਕੰਮ ਨਹੀਂ ਕਰਨਾ। ਜੇ ਅੱਜ ਤੋਂ ਬਾਅਦ ਮਾੜਾ ਕਰੇਗਾ ਫਿਰ ਔਖਾ ਹੋਏਗਾ, ਸਾਰੀ ਜ਼ਿੰਦਗੀ ਤੇਰੇ ਵਾਸਤੇ ਔਖੀ ਹੋਣੀ ਹੈ। ਹਰ ਦਾਸਨ ਦਾਸ ਦਾਸ ਹਮ ਕਹੀਓ, ਜਨ ਨਾਨਕ ਦਾਸ ਦਾਸੰਨਾ। ਇੱਥੇ ਗੁਰੂ ਰਾਮਦਾਸ ਮਹਾਰਾਜ ਆਪਣੇ ਵੱਡਿਆਂ ਦਾ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਨਾਮ ਦਰਜ ਕਰਕੇ ਉਹਨਾਂ ਦੀ ਨਾਮ ਦੀ ਮੋਹਰ ਲਾ ਕੇ ਸ਼ਬਦ ਦੀ ਆਖਰੀ ਪੰਕਤੀ ਦੇ ਵਿੱਚ ਕਹਿੰਦੇ ਆ, ਹਰ ਦਾਸਨ ਦਾਸ ਦਾਸ ਹਮ ਕਰਿਓ। ਸੱਚੇ ਪਾਤਸ਼ਾਹ ਅਸੀਂ ਤੇਰੇ ਦਾਸਾਂ ਦੇ ਦਾਸਾਂ ਦੇ ਵੀ ਦਾਸ ਬਣਨ ਨੂੰ ਤਿਆਰ ਆ। ਜਨ ਨਾਨਕ ਦਾਸ ਦਸੰਨਾ, ਸਾਡੇ ਤੇ ਵੀ ਕਿਰਪਾ ਕਰ ਦਿਓ, ਅਸੀਂ ਤੇਰੇ ਦਾਸਾਂ ਦੇ ਦਾਸਾਂ ਦੇ ਵੀ ਦਾਸ ਹਾਂ, ਸਾਡੇ ਤੇ ਵੀ ਕਿਰਪਾ ਕਰ ਦਿਓ। ਗੁਰੂ ਸਾਹਿਬ ਇਸ ਸ਼ਬਦ ਦੇ ਰਾਹੀਂ ਸਾਨੂੰ ਸਮਝਾ ਰਹੇ ਆ ਕਿ ਜਿੰਨਾ ਮਰਜ਼ੀ ਕੋਈ ਬੰਦਾ ਪਤਿਤ ਹੋਵੇ, ਭਾਵ ਕਿ ਜਿੰਨਾ ਮਰਜ਼ੀ ਅੰਦਰੋਂ ਵਿਕਾਰਾਂ ਦੇ ਨਾਲ ਭਰਿਆ ਹੋਇਆ ਹੋਵੇ, ਪਰ ਜਦੋਂ ਇੱਕ ਵਾਰ ਗੁਰੂ ਦੀ ਸ਼ਰਨ ਚ ਆ ਕੇ ਤੌਬਾ ਕਰਦੇ ਨਾ ਸਾਰਿਆਂ ਕੰਮਾਂ ਤੋਂ ਕਿ ਸੱਚੇ ਪਾਤਸ਼ਾਹ ਹੁਣ ਮਾੜਿਆਂ ਕੰਮਾਂ ਵੱਲ ਦਿਲ ਨਹੀਂ ਕਰਦਾ, ਮੈਨੂੰ ਹੁਣ ਆਪਣੀ ਸ਼ਰਨ ਚ ਰੱਖ ਲਿਓ, ਫਿਰ ਸਾਡੇ ਤੇ ਵੀ ਗੁਰੂ ਸਾਹਿਬ ਮਿਹਰ ਕਰਨਗੇ। ਜਿਵੇਂ ਹਰਨਾਕਸ਼ ਨੂੰ ਆਪ ਉਹਦੇ ਪਿਓ ਤੋਂ ਬਚਾਇਆ, ਜਿਵੇਂ ਭਗਤ ਰਵਿਦਾਸ ਜੀ ਉਹਦੇ ਸਿਰ ਦੇ ਉੱਤੇ ਛਤਰ ਝੁਲਾਤਾ, ਸਾਨੂੰ ਵੀ ਗੁਰੂ ਸਾਹਿਬ ਆਪਣੇ ਚਰਨਾਂ ਦੇ ਨਾਲ ਜੋੜਨਗੇ ਜੇ ਅਸੀਂ ਗੁਰੂ ਦੇ ਬਣਾਂਗੇ। ਪ੍ਰਭ ਦੀਨ ਦਇਆਲ ਭਗਤ ਭਵ ਤਾਰਨ, ਹਮ ਪਾਪੀ ਰਾਖ ਪਪਨਾ। ਹਰ ਦਾਸਨ ਦਾਸ ਦਾਸ ਹਮ ਕਹੀਓ, ਜਨ ਨਾਨਕ ਦਾਸ ਦਾਸੰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।